ਜਮਾ ਨਵੀਂ ਕੋਠੀ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਵੀਡੀਓ 'ਚ। ਰੇਟ ਤੁਸੀਂ ਦੇਖਿਓ ਜੀ, ਤੁਹਾਨੂੰ ਰੇਟ ਵੀ ਪਸੰਦ ਆਊਗਾ, ਕੋਠੀ ਤਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਜਿਵੇਂ ਦੀ ਕੋਠੀ ਤੁਸੀਂ ਲੱਭਦੇ ਫਿਰਦੇ ਹੋ, ਉਹੇ ਜੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਗਰੰਟੀ ਹੈ ਜੀ ਮੇਰੇ ਵੱਲੋਂ, ਤੁਹਾਨੂੰ ਰੇਟ ਵੀ ਪਸੰਦ ਆਊਗਾ, ਕੋਠੀ ਵੀ ਪਸੰਦ ਆਊਗੀ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ, ਨਾਲ ਦੀ ਨਾਲ ਵੀਡੀਓ ਦੇਖਦੇ ਹਾਂ ਅਸੀਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕੋਠੀ, ਘਰ, ਮਕਾਨ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਆਪਣਾ ਵੱਟਸਅੱਪ ਨੰਬਰ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਆਪਾਂ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਲੋਕੇਸ਼ਨ ਤੇ ਕੋਠੀ ਬਣੀ ਹੋਈ ਹੈ। ਸੜਕ ਤੁਸੀਂ ਦੇਖ ਲਿਓ ਜੀ, ਇਸ ਸੜਕ ਤੋਂ ਥੋੜੀ ਜਿਹੀ ਪਿੱਛੇ ਹਟਵੀਂ ਕੋਠੀ ਬਣੀ ਹੋਈ ਹੈ। ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ ਜੀ, ਇਹ ਸਿੱਧਾ ਇਹਨਾਂ ਦੀ ਕੋਠੀ ਨੂੰ ਜਾਂਦਾ ਹੈ, ਸਿੰਗਲ ਰਸਤਾ ਹੈ ਜੀ। ਵਧੀਆ ਕੋਠੀ ਹੈ, ਆਸੇ-ਪਾਸੇ ਵੀ ਘਰ ਆਪਾਂ ਨੂੰ ਮਿਲ ਜਾਣਗੇ, ਬਾਕੀ ਆਸੇ-ਪਾਸੇ ਪੂਰੀ ਹਰਿਆਲੀ ਆਪਾਂ ਨੂੰ ਮਿਲੂਗੀ। ਤੁਸੀਂ ਦੇਖ ਰਹੇ ਹੋ ਜੀ, ਸਾਹਮਣੇ ਕੋਠੀ ਆ, ਫਰੰਟ ਚੈੱਕ ਕਰ ਲਓ। ਸਾਰਾ ਕੰਮ ਮਾਲਕ ਨੇ ਲਗਭਗ ਕਰਵਾਈ ਰੱਖਿਆ, ਨਵੀਂ ਤਿਆਰ ਮਾਲਕ ਨੇ ਕਰਵਾਈ ਹੈ ਜੀ। ਇਹ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਬਣੀ ਨੂੰ। ਸਾਰਾ ਕੁਝ ਵਧੀਆ ਮਿਲੂਗਾ, ਪਾਣੀ ਵਾਸਤੇ ਆਪਾਂ ਨੂੰ ਸਾਧਨ ਵਧੀਆ ਮਿਲ ਜੂਗਾ ਤੇ ਵਧੀਆ ਪਾਣੀ ਹੈ ਜੀ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ, ਉੱਪਰ ਥੱਲੇ ਦੀ ਆਪਾਂ ਪੂਰੀ ਗੱਲ ਕਰਾਂਗੇ ਜੀ। ਮੇਨ ਗੇਟ ਪੂਰਾ ਵਧੀਆ ਲੱਗਿਆ ਹੋਇਆ, ਪੂਰਾ ਹੈਵੀ ਮਾਲਕ ਨੇ ਲਵਾਇਆ ਹੋਇਆ। ਕੋਠੀ ਦੇ ਸਾਹਮਣੇ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਜਦੋਂ ਆਪਾਂ ਅੰਦਰ ਨੂੰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਵਾਸ਼ ਬੇਸਿਨ ਲੱਗਿਆ ਹੋਇਆ। ਬਾਕੀ ਜਿਹੜਾ ਬਾਥਰੂਮ ਹੈ ਜੀ, ਇਹਦੇ ਵਿੱਚ ਟੂਟੀਆਂ ਦਾ ਕੰਮ ਤਾਂ ਇਹਨਾਂ ਨੇ ਕਰਵਾ ਰੱਖਿਆ, ਲਾਈਟਿੰਗ ਦਾ ਕੰਮ ਵੀ ਹੋਇਆਗਾ, ਇਹਨਾਂ ਨੇ ਟਾਈਲਾਂ ਵਗੈਰਾ ਨਹੀਂ ਲਗਵਾਈਆਂ ਹੋਈਆਂ ਜੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ, ਗੱਲਬਾਤ ਵਧੀਆ ਜੀ। ਕੋਠੀ ਆਪਾਂ ਸੋਹਣੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿੰਨੀ ਸੋਹਣੀ ਕੋਠੀ ਹੈ, ਉਨਾ ਵਧੀਆ ਰੇਟ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ ਤੇ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਆਪਾਂ ਦੱਸਾਂਗੇ, ਲੋਕੇਸ਼ਨ ਕਿੱਥੇ ਕੋਠੀ ਹੈ, ਕਿਵੇਂ ਕੁਛ ਹੈ, ਕਾਹ ਤੋਂ ਸੇਲ ਕਰਨੀ ਹੈ ਤੇ ਕੀ ਕੁਛ ਬਣਿਆ ਹੋਇਆ ਸੀ ਅੰਦਰ, ਸਾਰੀ ਆਪਾਂ ਗੱਲ ਕਰਦੇ ਹਾਂ ਜੀ। ਅੰਦਰ ਆਪਾਂ ਚੱਲਦੇ ਹਾਂ ਜੀ। ਤੁਸੀਂ ਡੋਰ ਦੇਖ ਲਿਆ ਸੀਗਾ, ਮੇਨ ਡੋਰ ਲੋਬੀ ਦਾ। ਵਧੀਆ ਪੱਲੇ ਇਹਨਾਂ ਨੇ ਲਵਾਏ ਹੋਏ ਨੇ, ਜੋ ਵੀ ਜੋੜੀਆਂ ਦਾ ਗੇਟ, ਲੋਕ, ਹੈਂਡਲ, ਸਾਰਾ ਕੰਮ ਵਧੀਆ ਆਪਾਂ ਨੂੰ ਮਿਲੂਗਾ ਜੀ। ਜਦੋਂ ਆਪਾਂ ਲੋਬੀ 'ਚ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਡਰਾਇੰਗ ਏਰੀਆ ਦੇਖਣ ਨੂੰ ਮਿਲੂਗਾ। ਡਰਾਇੰਗ ਰੂਮ ਜਿਹੜਾ ਬਣਿਆ ਹੋਇਆ ਸੀ, ਕੋਈ ਛੋਟਾ ਨਹੀਂ ਇਹਨਾਂ ਨੇ ਬਣਵਾਇਆ ਹੋਇਆ, ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ, ਵਧੀਆ ਆਪਾਂ ਨੂੰ ਫਰਸ਼ ਲੱਗਿਆ ਹੋਇਆ ਮਿਲੂਗਾ। ਟਾਈਲ ਜਾਂ ਪੱਥਰ ਤਾਂ ਨਹੀਂ ਲੱਗਿਆ ਹੋਇਆ ਸੀ, ਪਰ ਸੀਮੈਂਟਡ ਫਰਸ਼ ਇਹਨਾਂ ਨੇ ਵਧੀਆ ਬਣਾ ਰੱਖਿਆ ਗਾ। ਬਾਕੀ ਰੰਗ ਦਾ ਕੰਮ ਇਹਨਾਂ ਨੇ ਨਹੀਂ ਕਰਵਾਇਆ ਸੀ। ਡਰਾਇੰਗ ਏਰੀਆ 'ਚ ਇੱਕ ਪਾਸੇ ਵਾਲਪੇਪਰ ਇਹਨਾਂ ਨੇ ਲਵਾ ਰੱਖਿਆ ਸੀਗਾ, ਬਾਕੀ ਰੰਗ ਦਾ ਕੰਮ ਪਿਆ ਗਾ ਜੀ। ਬਾਕੀ ਸਾਰਾ ਕੰਮ ਹੋਰ ਕਰਵਾ ਰੱਖਿਆ, ਜਿਵੇਂ ਕਿ ਲਾਈਟਿੰਗ ਦਾ ਲਾ ਲਓ ਜੀ, ਪੌੜੀਆਂ ਵਧੀਆ ਆਪਾਂ ਨੂੰ ਮਿਲ ਜਾਣਗੀਆਂ।
ਜੋੜੀਆਂ, ਗੇਟ, ਪੱਲੇ, ਸਾਰਾ ਕੁਝ ਹੋਰ ਤਾਂ ਕੰਮ ਹੋਇਆ, ਕੱਲਾ ਰੰਗ ਨੂੰ ਛੱਡ ਕੇ ਬਾਕੀ ਸਾਰਾ ਕੰਮ ਕਰਵਾ ਰੱਖਿਆ ਜੀ। ਕੋਠੀ ਦੀ ਵੀਡੀਓ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ। ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗ ਰਹੀ ਹੈ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸ ਦਿਓ ਜੀ। ਜੇ ਤੁਹਾਨੂੰ ਕੋਠੀ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਲਾਈਕ ਕਰਨਾ ਨਾ ਭੁੱਲਿਓ ਜੀ, ਜ਼ਰੂਰ ਕਰ ਦਿਓ। ਬਾਕੀ ਮਾਲਕ ਨੇ ਵੀਡੀਓ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਸਾਰਾ ਵੀਡੀਓ ਦਾ ਕ੍ਰੈਡਿਟ ਮਾਲਕ ਨੂੰ ਜਾਂਦਾ ਸੀ। ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ, ਬਹੁਤ ਸ਼ੌਂਕ ਨਾਲ ਬਹੁਤ ਸੋਹਣੀ ਇਹਨਾਂ ਨੇ ਵੀਡੀਓ ਬਣਾਈ ਹੈ ਜੀ। ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਰਸੋਈ ਦੀ ਵੀਡੀਓ ਇਹਨਾਂ ਨੇ ਵਧੀਆ ਬਣਾਈ ਹੈ ਜੀ। ਲਾਈਟਿੰਗ ਦਾ ਟੋਟਲ ਕੰਮ, ਜੋੜੀ ਦਾ ਹਰ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ। ਬਾਕਸ ਬਣੇ ਹੋਏ ਨੇ। ਬਾਕੀ ਪੌੜੀਆਂ ਵਧੀਆ ਨੇ, ਪੌੜੀਆਂ ਤੇ ਗ੍ਰਿਲ ਵਗੈਰਾ ਮਾਲਕ ਨੇ ਲਵਾ ਰੱਖਿਆ ਜੀ। ਤੇ ਜਿਹੜੀ ਪੌੜੀਆਂ ਵਾਲੀ ਮੋਂਟੀ ਹੈ, ਇਹਨਾਂ ਨੇ ਕਾਫੀ ਵੱਡੀ ਬਣਾਈ ਹੋਈ ਹੈ। ਇੱਕ ਤਰ੍ਹਾਂ ਦਾ ਬੈੱਡਰੂਮ ਵੀ ਹੈ ਤੇ ਮੋਂਟੀ ਵੀ ਹੈ ਜੀ। ਦੋਵਾਂ ਕੁਛ ਆਪਾਂ ਨੂੰ ਮਿਲ ਜੂਗਾ ਇੱਕ ਚੀਜ਼ ਦੇ ਵਿੱਚ ਹੀ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸਾਰਾ ਕੁਛ ਤੇ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਜੇ ਆਪਾਂ ਕੋਠੀ ਦੀ ਜਗ੍ਹਾ ਦੀ ਗੱਲ ਕਰੀਏ ਤਾਂ ਟੋਟਲ ਜਗ੍ਹਾ ਆਪਾਂ ਨੂੰ ਮਿਲੂਗੀ ਬਾਰਾਂ ਮਰਲੇ। ਬਾਰਾਂ ਮਰਲੇ ਜਗ੍ਹਾ ਬਹੁਤ ਹੋ ਜਾਂਦੀ ਹੈ, ਵਾਫਰ ਹੋ ਜਾਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਬਾਰਾਂ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਰਸਤਾ ਸਿੰਗਲ ਲੱਗਦਾ ਜੀ, ਇਹਨਾਂ ਦਾ ਆਪ ਦਾ ਰਸਤਾ ਹੈ। ਵਧੀਆ ਕੋਠੀ ਹੈ ਜੀ, ਨਵੀਂ ਕੋਠੀ ਹੈ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ, ਸਿਰਫ ਛੱਬੀ ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ ਜ਼ਰੂਰ। ਜੇ ਆਪਾਂ ਪਿੰਡ ਦੀ ਗੱਲ ਕਰੀਏ, ਲੋਕੇਸ਼ਨ ਦੀ ਗੱਲ ਕਰੀਏ ਤਾਂ ਖਡੂਰ ਸਾਹਿਬ ਮਾਲਕ ਦਾ ਏਰੀਆ, ਡਿਸਟ੍ਰਿਕਟ ਤਰਨ ਤਾਰਨ। ਕਾਫੀ ਆਪਣੇ ਕੋਲੇ ਡਿਮਾਂਡ ਆਉਂਦੀ ਰਹਿੰਦੀ ਆ ਖਡੂਰ ਸਾਹਿਬ ਸਾਈਡ ਤੋਂ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਖਡੂਰ ਸਾਹਿਬ ਏਰੀਆ 'ਚੋਂ ਦੇਖ ਰਹੇ ਨੇ, ਕੋਈ ਬਾਰਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੋਂ ਦੇਖ ਰਹੇ ਹੋ, ਤੁਸੀਂ ਮੰਗ ਪਾਈ ਸੀਗੀ, ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਤੇ ਜਿਹਨੂੰ ਵੀ ਪਸੰਦ ਇਹ ਕੋਠੀ ਆਈ ਹੈ, ਕਿਸੇ ਨੂੰ ਵੀ ਆਈ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਖਰੀਦ ਸਕਦੇ ਹੋ। ਮਾਲਕ ਨਾਲ ਤੁਸੀਂ ਗੱਲ ਆਪ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਨੜਿਨਵੇਂ ਇੱਕ ਸੌ ਸਤਵੰਜਾ ਚੌਂਤੀ ਤਿੰਨ ਸੌ ਚੌਂਤੀ, ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਤੁਸੀਂ ਆਪ ਵੀ ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਦੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਤੇ ਉੱਪਰ ਦੀ ਵੀਡੀਓ ਵੀ ਆਪਾਂ ਤੁਹਾਨੂੰ ਦਿਖਾਤੀ ਸੀ ਤੇ ਥੱਲੋਂ ਵੀ ਸਾਰਾ ਕੁਝ ਤੁਸੀਂ ਦੇਖ ਲਿਆ। ਬੈੱਡਰੂਮ ਸਾਰੇ ਚੈੱਕ ਕਰ ਲਏ। ਟੋਟਲ ਆਪਾਂ ਨੂੰ ਤਿੰਨ ਬੈੱਡਰੂਮ ਮਿਲ ਜਾਣਗੇ ਜੀ। ਤਿੰਨ bedroom, washroom, drying area, store room, motor ਵੀ ਲੱਗੀ ਹੋਈ ਹੈ ਜੀ, ਸਰਕਾਰੀ ਟੂਟੀ ਵੀ ਹੈ। ਦੋਵੇਂ ਸਾਧਨ ਆਪਾਂ ਨੂੰ ਪਾਣੀ ਦੇ ਮਿਲ ਜਾਣਗੇ ਜੀ। ਹਰ ਕੰਮ ਤੁਸੀਂ ਦੇਖ ਹੀ ਲਿਆ ਸੀ, ਜਿੰਨਾ ਕਿ ਇਹਨਾਂ ਨੇ ਕਰਵਾ ਰੱਖਿਆ, ਵਧੀਆ ਕਰਵਾਇਆ ਹੋਇਆ ਹੈ।
ਤੇ ਛੱਬੀ ਲੱਖ ਰੁਪਈਆ ਓਨਰ ਵੱਲੋਂ ਡਿਮਾਂਡ ਹੈ। ਡਿਮਾਂਡ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਖਡੂਰ ਸਾਹਿਬ ਮਾਲਕ ਦਾ ਏਰੀਆ ਜੀ। ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ, ਪੂਰੀ ਗੱਲ ਕਰਕੇ ਮਾਲਕ ਨਾਲ ਤੇ ਮਾਲਕ ਨੂੰ ਟਾਈਮ ਦੇ ਦਿਓ, ਅਸੀਂ ਇਸ ਦਿਨ ਇੰਨੇ ਕੁ ਵਜੇ ਆਵਾਂਗੇ, ਤੁਸੀਂ ਫਰੀ ਰਹੋ ਜੀ। ਤੇ ਪਹਿਲਾਂ ਫੋਨ ਕਰਿਆ ਠੀਕ ਰਹਿੰਦਾ ਸੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਵੀਡੀਓ ਵਧੀਆ ਲੱਗੀ, ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ ਜੀ। ਤੇ ਅਗਲੀ ਵੀਡੀਓ 'ਚ ਜੇ ਤੁਹਾਨੂੰ ਕੋਈ ਕੋਠੀ, ਘਰ, ਮਕਾਨ ਤੁਹਾਡੇ ਏਰੀਆ 'ਚੋਂ ਚਾਹੀਦਾ ਜਾਂ ਚਾਹੀਦੀ ਹੈ ਕੋਠੀ ਜਾਂ ਘਰ ਚਾਹੀਦਾ, ਤਾਂ ਆਪਣੇ ਕੋਲੇ ਕਮੈਂਟ ਪਾ ਦਿਓ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਿਹੜੇ ਏਰੀਆ 'ਚੋਂ ਕਿੰਨੇ ਕੁ ਰੇਟ ਤੱਕ, ਤੇ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਕਿਸੇ ਵੀ ਏਰੀਆ 'ਚ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਸਾਰੇ ਨੋਟ ਕਰ ਲਓ ਜੀ ਤੇ ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ। ਨੰਬਰ ਤੁਹਾਨੂੰ ਮਿਲ ਹੀ ਗਿਆ ਜੀ। ਵੀਡੀਓ ਜਿਹੜੀ ਬਣਾਉਣੀ ਹੈ ਜੀ, ਜਿਵੇਂ ਕਿ ਅੱਜ ਤੁਸੀਂ ਕੋਠੀ ਦੇਖੀ, ਇਹਨਾਂ ਨੇ ਵੀਡੀਓ ਬਹੁਤ ਸੋਹਣੀ ਬਣਾ ਕੇ ਆਪਣੇ ਕੋਲੇ ਭੇਜੀ, ਬਹੁਤ ਪਿਆਰ ਨਾਲ, ਵਧੀਆ ਸਲੋ ਸਲੋ ਬਿਲਕੁਲ ਆਰਾਮ ਨਾਲ ਵੀਡੀਓ ਬਣਾਈ। ਇਸ ਤਰ੍ਹਾਂ ਦੀ ਵੀਡੀਓ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ ਜੀ ਤੇ ਆਪਣੇ ਕੋਲੇ ਬਣਾ ਕੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਵੀਡੀਓ ਪਸੰਦ ਆਈ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਤੁਸੀਂ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਜਿਹੜੀ ਅੱਜ ਸਕਰੀਨ ਤੇ ਚੱਲ ਰਹੀ ਹੈ, ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਬਾਕੀ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਕੋਠੀ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਤੁਸੀਂ ਹਰ ਰੋਜ਼ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ, ਆਪਣੇ ਚੈਨਲ ਨੂੰ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੈ ਤੇ ਬਹੁਤ ਸਾਰਾ ਤੁਸੀਂ ਅੱਜ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ ਜੀ। ਬਾਕੀ ਮਿਲਦੇ ਹਾਂ ਜਲਦੀ ਜੀ ਆਪਾਂ ਨਵੀਂ ਵੀਡੀਓ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।